हेलो गाइस, तो स्वागत है आप सभी का हमारे इस छोटे से व्लॉग में।
ਐਂਬੂਲੈਂਸ ਦੀ ਨੀ ਸਾਈਡ ਰੋਕਦਾ, ਭਾਵੇਂ ਮੱਲੇ ਰੋਡ ਸਾਰੀ ਗੱਭਰੂ। ਨੀ ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਨੀ ਇੱਕ ਬੱਲੀਏ।
ਊਂ ਤਾਂ ਨਗਰ ਕੀਰਤਨ ਚ ਗਿਆ ਨੀ, ਦੇਖ ਲੰਗਰ ਤੇ ਚੱਲਿਆ ਉਹਦੇ, ਦੇਖ। ਆਹ ਦੇ, ਉਹ ਸਭ ਤੋਂ ਮੂਹਰੇ ਆਂਦਾ ਦੇਖ। ਹੁਣ ਜੇਬਾਂ ਫਰੋਲਾਂ, ਦੋ ਲਫਾਫੇ ਵੱਡੇ ਵੱਡੇ ਹੁਣ ਨਿਕਲੇ ਆਉਣਗੇ ਤੇ ਦੇਖ, ਆਰਾਮ ਦਾ ਦੰਦ ਕੱਢਦਾ।
ਹੁਣ ਘਾਟ ਪਤਾ ਲੱਗਦੀ ਹੈ ਇਹਦੀ, ਕਾਰਗੋ ਜੇਬਾਂ ਵਾਲੀ ਲੋਅਰ ਹੋਣੀ ਚਾਹੀਦੀ ਹੈ ਬੰਦੇ ਕੋਲੇ।
ਕਾਰਗੋ ਜੇਬਾਂ ਇਸੇ ਖਾਤਰ ਹੀ ਹੁੰਦੀਆਂ ਨੇ।
ਅੱਜ ਸਿੰਪਲ ਪਾਇਆ ਇਹ ਲੋਅਰ, ਕਾਰਗੋ ਚਾਹੀਦੀ, ਅੱਜ ਪਤਾ ਲੱਗਦਾ।
ਆਹ ਮਫਲਰ ਲਈ ਫਿਰਦਾ ਦੇਖਦੇ।
ਯੋਧਾ, ਇਹ ਸਾਡੇ ਪ੍ਰਮਾਣ ਯੋਧੇ।
ਜਿਉਂ ਜਿਉਂ ਲੰਗਰ ਨੇੜੇ ਆ ਰਿਹਾ ਕਹਿੰਦੇ ਕਦਮਾਂ ਦੀ ਜਿਹੜੀ ਰਫ਼ਤਾਰ ਆ ਵੱਧਦੀ ਤੁਰੀ ਜਾਂਦੀ ਆ, ਦੇਖ। ਉਹ ਦੇਖ।
ਦਿਲ ਵਿੱਚ
किसी को मालूम नहीं पड़ना चाहिए कि हम लोग कहाँ जा रहे हैं, वरना गुंडे पीछे पड़ जाएंगे।
अरे किसी को पता नहीं चलेगा, मैंने सबको बोल दिया कोल्हापुर नहीं जा रहे, बस।
ਇਹਨਾਂ ਨੇ ਤਾਂ ਮੈਂ ਕਰੀ ਬੈਠੇ ਨੇ ਸਭ ਗੱਲਬਾਤ।
ਕਹਿ ਰਹੇ ਬ੍ਰੈਡ ਵੀ ਆ, ਕੋਈ ਕਹਿ ਰਿਹਾ ਪਕੌੜੇ ਆ।
ਇਹ ਸਾਨੂੰ ਜਾਣਕਾਰੀ ਦਿੱਤੀ ਅੜੀ ਨੇ। ਹਾਂ।
ਇਹ ਸਾਲਿਆਂ ਨੇ ਆਪਣੇ ਏਰੀਏ ਦਾ ਤਾਂ ਕੋਈ ਪ੍ਰੋਗਰਾਮ ਛੱਡਿਆ ਨਹੀਂ, ਦੂਜੇ ਏਰੀਏ 'ਚ ਆਉਣ ਲੱਗ ਪਿਆ ਹੁਣ। ਭਿੰਦੇ, ਮਾੜਾ ਮੋਟਾ ਸਮਝਾ ਇਹਨੂੰ ਯਾਰ, ਏਦਾਂ ਚੰਗਾ ਥੋੜ੍ਹੇ ਲੱਗਦਾ, ਹੁਣ ਮੇਰਾ ਏਰੀਆ ਵੀ ਬਦਨਾਮ ਕਰਨਾ ਆ।
ਨਲਾਇਕ ਬੰਦੇ ਇਕੱਠੇ ਹੋ ਗਏ।
ਲੋ ਜੀ, ਮੁੰਡੇ ਨੇ ਲੰਗਰ ਛਕ ਲਿਆ ਤੇ ਵਾਪਸ ਚਾਲੇ ਪਾ ਤੇ। ਲੰਗਰ ਬਹੁਤ ਵਧੀਆ ਸੀ ਬ੍ਰੈਡਾਂ ਦਾ। ਆਹ ਮੁੰਡੇ ਨੇ ਸਭ ਤੋਂ ਵੱਧ ਬ੍ਰੈਡ ਖਾਧੇ ਆ। ਦੇਖੋ।
ਅੱਠ ਬ੍ਰੈਡ ਵੀਰੇ।
ਖਾਏ ਵੀ ਨਹੀਂ, ਲੰਘਾਏ ਨੇ।
ਹਾਂ। ਤੇ ਇੱਧਰ ਵੀ ਆ, ਆਹ ਬੰਦਾ ਦੇਖੋ ਆਹ।
ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ।
ਹੁਣ ਵੀ ਵੀਰੇ ਹੱਥਾਂ 'ਚ ਬ੍ਰੈਡ ਉਹਦੇ।
ਮੈਨੂੰ ਯਾਦ ਹੀ ਨਹੀਂ ਕਰੂੰਗਾ, ਮੈਂ ਤਾਂ ਪਿੱਛੇ ਚੜ੍ਹ ਗਿਆ ਪਹਿਲਾਂ।
ਘਰਾਂ ਨੂੰ ਵੀ ਢੋਲੇ, ਘਰਾਂ ਨੂੰ ਵੀ ਢੋਲੇ।
ਆ ਇੱਧਰ ਫੋਨ ਲਾਦਾ, ਕਹਿੰਦਾ ਇੱਥੇ ਪਹੁੰਚ ਜਾਓ, ਲੰਗਰ ਵਾਧੂ ਪਿਆ ਇੱਥੇ।
ਬਈ ਹਲੇ ਕਹਿੰਦੇ ਬ੍ਰੈਡ ਬਹੁਤ ਨੇ, ਹੁਣ ਉੱਥੇ ਪਹੁੰਚੋ।
ਪਹੁੰਚੋ, ਬਹੁਤ ਨੇ, ਪਹੁੰਚੋ। ਨਾ ਯਾਰ, ਇੱਧਰ ਹੱਥ ਨਾ ਕਰ।
ਹਲੇ ਭਗਤੀ ਪਹੁੰਚੇ ਆ ਬਈ, ਹਲੇ ਭਗਤੀ ਪਹੁੰਚੇ ਆ।
ਜੱਜ ਨਾ।
ਉੱਥੋਂ ਆ ਰਹੇ ਆ ਹਲੇ, ਕਹਿੰਦੇ ਉਦੋਂ ਨੂੰ ਲੰਗਰ ਕਹਿੰਦੇ ਚੱਲੀ ਜਾਊਗਾ।
ਇਹ ਵਲੌਗ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਜੀ?
ਮੇਰੇ ਕਿੰਨੀ ਨਾ ਕਰ।
ਇਹ ਪਾਵਾਂਗੇ।
ਅੱਛਾ ਜੀ।
ਕਹਿੰਦੇ
ਪਾੜ ਕੇ ਲੰਗਰ ਹੁਣ ਇੱਧਰ ਨੂੰ ਆ ਗਏ, ਚੌੜੇ ਹੋ ਹੋ ਤੁਰਦੇ ਆ, ਦੇਖ।
ਥੱਕ ਗਏ ਬਈ ਲੰਗਰ ਨਾਲ।
ਆਹ ਦੇਖ ਮੂੰਹ ਲੁਕਾਉਂਦਾ ਕਿੱਧਰ। ਕਿੱਥੇ ਖਾਧੇ ਪਤਾ?
तो गाइस, बिना समय गंवाते हुए हम इस व्लॉग को यहीं खत्म करते हैं। आशा है आपको ये व्लॉग पसंद आया होगा। तो ऐसे छोटे छोटे व्लॉग देखने के लिए मुझे फॉलो करें।